ਉੱਨੀ ਤਰੀਕ ਦੇ ਵਿੱਚ ਪਿੰਡ ਦੌਧਰ ਸ਼ਰਕੀ, ਕੁਲਵੰਤ ਤੇ ਸੁੱਖੀ ਇਹਨਾਂ ਦੇ ਖੇਤ ਖੜੇ ਆ ਅਸੀਂ ਇਸ ਟਾਈਮ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਇਕਾਈ ਤੇ ਪਿੰਡ ਦੇ ਕਿਸਾਨ ਵੀਰ ਖੜੇ ਆ। ਸਾਡੇ ਪਿੰਡ ਆਮ ਪਿੰਡਾਂ ਨਾਲੋਂ ਜ਼ਿਆਦਾ ਆਲੂਆਂ ਦੀ ਖੇਤੀ ਹੁੰਦੀ ਹੈ, ਜਿਹਦਾ ਕਰਕੇ ਸਾਨੂੰ ਡੀਏਪੀ ਦੀ ਆਮ ਪਿੰਡਾਂ ਨਾਲੋਂ ਦਸ ਗੁਣਾ ਜ਼ਿਆਦਾ ਲੋੜ ਪੈਂਦੀ ਹੈ ਦੌਧਰ ਨੂੰ। ਤੇ ਸਾਡੇ ਕਿਸਾਨ ਨੇ ਡੀਏਪੀ ਮੰਗਾਇਆ ਚਾਲੀ ਹਜ਼ਾਰ ਦਾ। ਕਿੰਨੇ ਗੱਟੇ?
ਚਾਲੀ ਚਾਲੀ ਹਜ਼ਾਰ ਖਾਤੇ ਪਏ, ਬਾਕੀ ਪੈਸੇ ਦੇਣੇ ਸੀ।
ਇੱਕ ਸੌ ਦਸ ਗੱਟੇ। ਗੱਟੇ ਕਿੰਨੇ ਆਏ ਆ?
ਇੱਕ ਸੌ ਦਸ ਗੱਟੇ।
ਇੱਕ ਸੌ ਦਸ ਗੱਟੇ ਡੀਏਪੀ ਦੇ ਮੰਗਾਏ ਆ। ਬੋਰੀ ਸਾਹਮਣੇ ਪਈ ਆ, ਇੰਪੋਰਟਡ ਡੀਏਪੀ ਜਿਹਨੂੰ ਆਪਾਂ ਮੋਜੇਕ ਕਹਿ ਦਿੰਦੇ ਆ। ਬੋਰੀਆਂ ਜਿਹੜੀਆਂ ਬਾਰਦਾਨਾ ਉਹ ਲਾ ਕੇ ਤੇ ਡੁਪਲੀਕੇਟ ਜਿਹੜਾ ਡੀਏਪੀ ਆ ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਦੁਕਾਨਾਂ ਵਾਲੇ ਜਿਹੜੇ, ਕਿਉਂਕਿ ਅੱਜ ਕੱਲ੍ਹ ਥੋੜ੍ਹੀ ਜਿਹੀ ਡੀਏਪੀ ਦੀ ਸ਼ਾਰਟ ਕਰਕੇ ਰੌਲਾ ਪਿਆ ਹੋਇਆ ਵੀ ਸ਼ਾਰਟ ਆ, ਤੇ ਆ ਡੁਪਲੀਕੇਟ ਡੀਏਪੀ ਆ ਜਿਹੜਾ ਜਦੋਂ ਤੁਸੀਂ ਇਹਨੂੰ ਐਂ ਹੱਥ ਤੇ ਰੱਖੋਗੇ ਤੇ ਇਹਨੂੰ ਐਂ ਆਰਾਮ ਨਾਲ ਤੁਸੀਂ ਭੋਰ ਸਕਦੇ ਆ। ਕਦੇ ਡੀਏਪੀ ਐਂ ਭੁਰਦਾ ਨਹੀਂ ਹੁੰਦਾ। ਜਿਹੜਾ ਡੀਏਪੀ ਆ ਉਹ ਜਿਹੜੇ ਜੇ ਕੋਈ ਸਾਡੇ ਨਾਲੋਂ ਵੱਧ ਇਹਦੀ ਪਛਾਣ ਕਰਨ ਵਾਲਾ, ਅਸੀਂ ਵੀਡੀਓ ਬਣਾਉਣ ਲੱਗੇ ਆ, ਜੇ ਕਿਸੇ ਨੂੰ ਲੱਗਦਾ ਵੀ ਇਹ ਚਲਾਕੀ ਆ ਜਾਂ ਡੁਪਲੀਕੇਟ ਆ ਜਾਂ ਗਲਤ ਗੱਲ ਕਰਦੇ ਆ, ਤਾਂ ਇਹ ਖੇਤ 'ਚ ਪਿਆ ਤੇ ਆ ਕੇ ਹਜੇ ਵੀ ਤਸੱਲੀ ਕਰ ਸਕਦੇ ਆ। ਪਰ ਅਸੀਂ ਇੱਕ ਗੱਲ ਜ਼ਰੂਰ ਕਰਦੇ ਆ, ਜਿਹੜੇ ਇਹ ਬੰਦੇ ਲੈਣ ਵਾਲੇ ਆ, ਚਾਹੇ ਤਾਂ ਇਹ ਏਜੰਟ ਆ ਜਿਹੜੇ ਉਹ ਦੁਕਾਨ ਵਾਲਿਆਂ ਦੇ ਲੈ ਕੇ ਆਏ ਆ, ਕਿਸਾਨ ਨੇ ਏਜੰਟ ਨੂੰ ਫੋਨ ਲਾਇਆ, ਏਜੰਟ ਨੇ ਗਾਂਹ ਕਿੱਥੋਂ ਰੇਹ ਚੁਕਾਇਆ, ਉਹ ਜਿਹੜੇ ਰੇਹ ਲੈ ਕੇ ਆਏ ਆ ਤੇ ਗੱਡੀਆਂ ਵਾਲੇ ਡਰਾਈਵਰ।
ਕਿਹੜੇ ਬੰਦੇ ਆ ਜੀ, ਦੱਸੋ?
ਉਹ ਇਸ ਟਾਈਮ ਆ ਬਾਈ ਆ ਜਿਹੜਾ ਚਿੱਟੀ ਸ਼ਰਟ ਵਾਲਾ, ਇਹਨੂੰ ਇਹਨਾਂ ਨੇ ਫੋਨ ਲਾਇਆ। ਦੱਸ ਬਈ ਕਿੱਥੇ ਇਹਨੂੰ ਫੋਨ ਲਾਇਆ?
ਇਹਨੂੰ ਫੋਨ ਲਾਇਆ ਜੀ, ਖਾਤੇ ਪੈਸੇ ਪਾਇਆ ਜੀ।
ਇਹਦੇ ਖਾਤੇ ਚਾਲੀ ਹਜ਼ਾਰ ਰੁਪਈਆ ਪਾਇਆ, ਸੌ ਗੱਟਾ ਮੰਗਾਇਆ, ਬਾਕੀ ਦੇਣੇ ਆ। ਕਿੰਨੇ ਪੈਸੇ ਕੀਤੇ ਆ ਗੱਟੇ ਦੇ?
ਸਾਢੇ ਤੇਰਾਂ ਸੌ ਰੁਪਈਆ।
ਸਾਢੇ ਤੇਰਾਂ ਸੌ ਰੁਪਈਆ ਪਰ ਗੱਟਾ ਜਿਹੜਾ ਡੀਏਪੀ ਖਰੀਦਿਆ ਤੇ ਡੀਏਪੀ ਡੁਪਲੀਕੇਟ ਆ। ਉਹ ਬਾਈ ਸਾਹਮਣੇ ਖੜਾ, ਡਰਾਈਵਰ ਖੜੇ ਆ, ਇਹ ਗੱਲ ਦਾ ਜਵਾਬ ਦੇਣ ਇਹ ਵੀ ਇਹ ਰੇਹ ਕਿੱਥੋਂ ਆਇਆ, ਕਿਉਂਕਿ ਨਾ ਤਾਂ ਅਸੀਂ ਗਾਂਹ ਵਾਲੇ ਨੂੰ ਜਾਣਦੇ ਆ, ਜਿਹੜਾ ਬੰਦਾ ਲੈ ਕੇ ਆਇਆ ਇਹ ਕਹਿੰਦੇ ਸਾਨੂੰ ਨਹੀਂ ਪਤਾ, ਪਰ ਡਰਾਈਵਰ ਨੇ ਕਿੱਥੋਂ ਲੱਦਿਆ, ਕਿਹੜੀ ਦੁਕਾਨ ਤੋਂ ਲੱਦਿਆ, ਉੱਥੇ ਉਹਨਾਂ ਨੂੰ ਫੋਨ ਲਾਵੇ, ਉਹਨਾਂ ਨੂੰ ਇੱਥੇ ਸੱਦੇ। ਇਹਦੇ ਵਿਰੁੱਧ ਜਿਹੜੀ ਬਣਦੀ ਕਾਰਵਾਈ ਆ ਉਹ ਠੋਕ ਕੇ ਕਰਾਵਾਂਗੇ। ਜਿਹੜਾ ਵੀ ਇਹਦਾ ਜ਼ਿੰਮੇਵਾਰ ਆ ਉਹਦੇ ਵਿਰੁੱਧ ਬਣਦੀ ਕਾਰਵਾਈ ਠੋਕ ਕੇ ਕਰਾਵਾਂਗੇ। ਜੇ ਕਿਸੇ ਨੇ ਇਹਦੀ ਤਸੱਲੀ ਕਰਨੀ ਆ ਤਾਂ ਖੇਤ ਆ ਕੇ ਕਰ ਸਕਦਾ। ਬਾਈ, ਕੋਈ ਜਵਾਬ ਦੇਣਾ ਇਹ ਗੱਲ 'ਚ? ਆਓ ਆ ਬਾਈ, ਇਹ ਬਾਈ ਖੜੇ ਆ, ਜੇ ਇਹਨਾਂ ਨੇ ਕੋਈ ਆਪਦੀ ਸਫਾਈ 'ਚ ਜਵਾਬ ਦੇਣਾ, ਗੱਡੀ ਤੇ ਲੈ ਕੇ ਆਏ ਆ, ਆਪਦਾ ਜਵਾਬ ਦੇ ਸਕਦੇ ਆ। ਕੱਲ ਨੂੰ ਕੋਈ ਕਵੇ, ਕੱਲ ਨੂੰ ਕੋਈ ਕਵੇ ਸਾਥੋਂ ਧੱਕੇ ਨਾਲ ਮੰਗਾ ਲਿਆ, ਸਾਨੂੰ ਧੱਕੇ ਨਾਲ ਵੀਡੀਓ ਬਣਾ ਲਈ।
ਮੇਨ ਬਾਈ ਡੀਲਰ ਉਹ ਆ।
ਆਹ ਬਾਈ ਖੜੇ ਆ, ਇਹਨਾਂ ਨੂੰ ਚਾਹ ਪਾਣੀ ਵੀ ਪਿਆ, ਰੋਟੀ ਪਾਣੀ ਵੀ ਛਕਾਵਾਂਗੇ, ਪਰ ਇਸ ਗੱਲ ਦਾ ਜਵਾਬ ਦੇਣ ਵੀ ਇਹ ਡੀਏਪੀ ਕਿੱਥੋਂ ਆਇਆ। ਦੱਸੋ ਜੀ, ਦਿਓ ਜਵਾਬ, ਕਿੱਥੋਂ ਆਇਆ ਜੀ?
ਗੋਲੂ ਕੇ ਮੋੜ ਤੋਂ ਆਏ ਆ ਜੀ।
ਹਾਂਜੀ, ਗੋਲੂ ਕੇ ਮੋੜ ਤੋਂ ਕਹਿੰਦੇ ਅਸੀਂ ਗੋਲੂ ਕੇ ਮੋੜ ਤੋਂ ਆਏ ਆ।
ਅਸੀਂ ਤਾਂ ਗੋਲੂ ਕੇ ਮੋੜ ਤੋਂ ਆਏ ਆ।
ਬਠਿੰਡੇ 'ਚ ਪੈਂਦਾ?
ਗੁਰੂ ਸਾਹਿਬ।
ਨਹੀਂ, ਜ਼ਿਲ੍ਹਾ ਕਿਹੜਾ ਪੈਂਦਾ?
ਗੁਰੂ ਸਾਹਿਬ।
ਗੁਰੂ ਹਰਸਹਾਇ।
ਗੁਰੂ ਸਾਹਿਬ।
ਗੁਰੂ ਹਰਸਹਾਇ ਤਾਂ ਤਹਿਸੀਲ ਹੋ ਫਿਰੋਜ਼ਪੁਰ ਤੋਂ ਪੈਂਦਾ?
ਫਿਰੋਜ਼ਪੁਰ ਡਿਸਟ੍ਰਿਕਟ। ਜ਼ਿਲ੍ਹਾ ਫਿਰੋਜ਼ਪੁਰ।
ਫਿਰੋਜ਼ਪੁਰ ਜ਼ਿਲ੍ਹਾ ਕਹਿੰਦੇ ਆ ਤੇ ਗੁਰੂ ਹਰਸਹਾਇ ਤੋਂ ਕਹਿੰਦੇ ਆ।
ਇਹ ਆਪਦਾ ਉਹਨੂੰ ਮਾਲਕ ਨੂੰ ਫੋਨ ਲਾਉਣ ਜਿਹੜੀ ਦੁਕਾਨ ਤੋਂ ਚੱਕਿਆ ਇਹਨਾਂ ਨੇ, ਜਾਂ ਸਾਨੂੰ ਨੰਬਰ ਦੇਣ ਉਹਦਾ ਜਿੱਥੋਂ ਚੱਕਿਆ। ਅਸੀਂ ਇਹਦੇ ਵੀਡੀਓ 'ਚ ਤੁਹਾਡੇ ਸਾਹਮਣੇ ਉਹਨਾਂ ਨੂੰ ਕਾਲ ਲਾਵਾਂਗੇ, ਕੀ ਜਵਾਬ ਦਿੰਦੇ ਆ। ਪਰ ਸਾਡੇ ਕਿਸਾਨ ਨੇ ਆਹ ਬਾਈ ਜਿਹੜਾ ਖੜਾ, ਇਹਦੇ ਖਾਤੇ 'ਚ ਪੈਸੇ ਪਾਏ ਸੀ, ਇਹਦੀ ਗਾਂਹ ਜਾਣਕਾਰੀ ਇਹਨਾਂ ਨਾਲ ਆ। ਅਸੀਂ ਨਹੀਂ ਕਹਿੰਦੇ ਡੁਪਲੀਕੇਟ ਵੇਚਦੇ ਆ, ਪਰ ਜਿਹੜਾ ਸਾਡੇ ਖੇਤ ਆਇਆ ਉਹ ਡੁਪਲੀਕੇਟ ਆ। ਇਸੇ ਤਰ੍ਹਾਂ ਹੀ ਕਿਸਾਨਾਂ ਨਾਲ ਠੱਗੀਆਂ ਹੋ ਰਹੀਆਂ। ਹੋਰ ਵੀ ਥੋੜਾ ਜਿਹਾ ਸਾਰੇ ਕਿਸਾਨਾਂ ਨੂੰ ਜਿਹਦੇ ਤੱਕ ਆ ਵੀਡੀਓ ਜਾਂਦੀ ਆ, ਮਾੜਾ ਜਿਹਾ ਧਿਆਨ ਦਿਓ, ਰੇਹ ਲੈਣ ਲੱਗੇ ਥੋੜਾ ਜਿਹਾ ਇਹਨੂੰ ਚੈੱਕ ਕਰ ਲਿਆ ਕਰੋ ਵੀ ਸਾਨੂੰ ਦੇ ਕੀ ਰਹੇ ਆ। ਬਾਈ, ਤੁਸੀਂ ਕੋਈ ਗੱਲ ਕਰਨੀ ਆ?
ਡਰਾਈਵਰ ਨੂੰ ਬੁਲਾਈਏ, ਇਹਦਾ ਹੱਥ ਕਿੱਥੋਂ ਲੱਦਿਆ?
ਹਾਂ ਵੀ ਆ ਕਿੱਥੋਂ ਲੱਦਿਆ?
ਆਜੋ ਜੀ ਡਰਾਈਵਰ ਸਾਹਿਬ।
ਬਾਈ ਆ ਦੱਸ ਕਿੱਥੋਂ ਲੱਦਿਆ? ਵੀਡੀਓ ਚੱਲਦੀ, ਕਿੱਥੋਂ ਲੱਦਿਆ? ਜਗੋ ਜਗੋ ਨਾ ਦੱਸੋ।
ਨਹੀਂ ਨਹੀਂ ਲੱਦਿਆ ਨਾ ਤੂੰ ਐ ਗੱਡੀ ਲੈ ਕੇ ਆਇਆ, ਤੂੰ
ਗੋਲੂ ਕਾ ਮਾੜਾ ਮੋਟਾ ਸਟੋਰ ਬਣਿਆ, ਇਹਨਾਂ ਉੱਥੋਂ ਲਦਾਇਆ।
ਗੋਲੂ ਕਾ ਗੋਲੂ ਕਾ ਮੋੜ।
ਮੋੜ। ਮੋੜ, ਹਾਂਜੀ।
ਇਹ ਕਿਹੜੀ ਜਗ੍ਹਾ, ਕਿੱਥੇ ਕਾ ਇਹ?
ਇਹ ਆਪਣੇ ਗੁਰੂ ਆਪਣੇ ਫਿਰੋਜ਼ਪੁਰ ਜਲਾਲਾਬਾਦ ਰੋਡ ਤੇ।
ਫਿਰੋਜ਼ਪੁਰ ਜਲਾਲਾਬਾਦ ਰੋਡ।
ਰੋਡ ਤੇ।
ਇਹਦੇ ਮਾਲਕ ਦਾ ਨਾਮ ਪਤਾ?
ਨਹੀਂ ਜੀ।
ਤੁਸੀਂ ਤੁਸੀਂ ਕਿਵੇਂ ਉਹ ਦੁਕਾਨ ਤੇ
ਲਦਾਇਆ ਕਿੰਨੇ ਆ?
ਇਹਨਾਂ ਸਾਨੂੰ ਫੋਨ ਕੀਤਾ।
ਆ ਬਾਈ ਨੇ ਲਦਾਇਆ।
ਗੱਡੀਆਂ ਸਾਡੀਆਂ ਯੂਨੀਅਨ ਦੀਆਂ ਨੇ।
ਕਰਕੇ ਲਦਾਈ ਆ।
ਨਹੀਂ, ਇਹ ਗੱਡੀ ਵਾਲੇ ਆ, ਇਹ ਕਹਿ ਰਹੇ ਆ ਸਾਨੂੰ ਇਹਨਾਂ ਨੇ ਲਦਾਇਆ।
ਅੱਗੇ ਹੀ ਫੋਨ
ਤੁਸੀਂ ਦੱਸੋ ਵੀ ਇਹ ਤੁਸੀਂ ਕਿੱਥੋਂ
ਸਾਡੀਆਂ ਯੂਨੀਅਨ ਦੀਆਂ ਨੇ।
ਐਂ ਕਿਉਂ ਨਹੀਂ ਜਾਣਦੇ? ਜਦੋਂ ਤੈਂ ਲਦਾਇਆ, ਤੂੰ ਕਿਉਂ ਨਹੀਂ ਜਾਣਦਾ?
ਗੱਲ ਕੋਈ ਨਹੀਂ ਯਾਰ ਬਾਈ, ਮੇਰਾ ਨਾ ਸਾਰਾ ਬਾਈ ਦਾ ਕੰਮ ਉਹਦਾ ਹੀ ਆ।
ਸਾਰਾ ਜਿਹੜਾ ਡੀਏਪੀ ਦਾ ਕੰਮ ਆ, ਉਹ ਆਹ ਬੰਦਾ ਜਿਹੜਾ ਖੜਾ, ਇਹਦਾ ਕੰਮ ਆ, ਇਹ ਜਾਣਕਾਰੀ ਦੇਵੇ। ਉਹਨਾਂ ਚਿਰ ਅਸੀਂ ਇਹਨਾਂ ਨੂੰ ਜਾਣ ਨਹੀਂ ਦੇਣਾ।
ਲੋੜ ਹੀ ਨਹੀਂ।
ਵੀਡੀਓ ਬਾਹਲੀ ਲੰਮੀ ਹੁੰਦੀ ਆ, ਜੇ ਲੋੜ ਪਈ ਤਾਂ ਦੁਬਾਰਾ ਕੱਟ ਕੇ ਬਣਾਵਾਂਗੇ, ਪਰ ਇਹਦੇ ਵਿਰੁੱਧ ਕਾਰਵਾਈ ਕਰਾਵਾਂਗੇ। ਧੰਨਵਾਦ।